ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਹੋਏਗੀ ਜੋ ਬਹੁਤ ਹੀ ਜ਼ਿਆਦਾ ਖਾਸ ਹੋਏਗੀ, ਸਾਟਨ orgenja ਦੇ ਸਟੱਫ ਦੇ ਉੱਪਰ ਰਹਿਣ ਵਾਲੀ ਵੀਡੀਓ ਹੋਏਗੀ ਜੀ। ਸਭ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਭੈਣਾਂ ਵੀ ਵਿਜ਼ਿਟ ਕਰਕੇ ਕੱਪੜੇ ਬਾਏ ਕਰਨਾ ਚਾਹੁੰਦੀਆਂ ਨੇ, ਸਾਡੇ ਦਿੱਤੇ ਹੋਏ WhatsApp number ਉੱਪਰ ਜਾ ਕੇ ਸਾਡੇ ਤੋਂ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਏ ਕਰ ਸਕਦੀਆਂ ਨੇ ਜੀ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ ਸਾਟਨ orgenja ਦਾ ਸਟੱਫ ਹੋਏਗਾ। ਸਟੱਫ ਤੁਸੀਂ ਚੈੱਕ ਕਰੋ ਜੀ, ਕਿੰਨਾ ਵਧੀਆ ਸਟੱਫ ਹੈਗਾ ਜੋ ਬਹੁਤ ਹੀ ਜ਼ਿਆਦਾ ਲਾਈਟ weight ਔਰ ਸੌਫਟ ਸਟੱਫ ਹੈ ਜੀ। ਸਭ ਨੇ ਹੀ ਤਕਰੀਬਨ ਜਿਹੜਾ ਸਾਟਨ orgenja ਦਾ ਸਟੱਫ ਉਹ ਯੂਜ਼ ਕੀਤਾ ਹੋਇਆ। ਕਮਿੰਗ ਸੀਜ਼ਨ ਦੇ ਵਿੱਚ ਇਹਨਾਂ ਦੇ ਉੱਪਰ ਹੀ ਵਰਕ ਹੋ ਕੇ ਹੈਵੀ ਹੈਵੀ ਸੂਟ ਆ ਜਿਹੜੇ ਉਹ ਪਾਰਟੀ ਵੇਅਰ ਰੈਡੀ ਹੋ ਕੇ ਇਹਨਾਂ ਦੇ ਉੱਪਰ ਹੀ ਜਾਣੇ ਹੈਗੇ ਆ ਜੀ। ਇਹ ਜਿਹੜਾ ਪਹਿਲਾ ਕਲਰ ਹੋਏਗਾ, ਪਿੰਕ ਟੋਨ ਦਾ ਕਲਰ ਹੋਏਗਾ ਜੀ। ਸਟੱਫ ਹੋਏਗਾ A1, ਕੋਈ ਚੁਭਣ ਵਾਲਾ ਸਟੱਫ ਨਹੀਂ ਹੈਗਾ, ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ ਜੀ ਤੇ ਤੁਸੀਂ ਰੈਡੀ ਕਰਵਾ ਸਕਦੇ ਹੋ। ਜਿਹੜੀ ਇਸ ਦੀ ਕੱਟ ਹੋਏਗੀ ਜੋ 3 ਮੀਟਰ ਤੋਂ 3.5 ਮੀਟਰ ਦੇ ਵਿਚਕਾਰ ਜਿਹੜੀ ਇਹਨਾਂ ਦੀ ਕੱਟ ਹੋਏਗੀ, ਕੋਈ 3.25 ਦੀ ਹੋਏਗੀ, ਕੋਈ 3.5 ਦੀ ਹੋਏਗੀ। ਪ੍ਰਾਈਸ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ। ਇਸ ਦਾ ਪ੍ਰਾਈਸ ਹੋਏਗਾ 150 ਰੁਪਏ ਜੀ। 150 ਰੁਪਏ ਦੇ ਵਿੱਚ ਤੁਹਾਨੂੰ ਇੱਕ ਪੀਸ ਮਿਲੇਗਾ। ਜੇਕਰ ਤੁਸੀਂ ਦੋ ਪੀਸ ਬਾਏ ਕਰਦੇ ਆ ਤਾਂ ਤੁਹਾਨੂੰ 300 ਰੁਪਏ ਦੇ ਵਿੱਚ ਦੋ ਪੀਸ ਮਿਲ ਜਾਣਗੇ ਜੀ। 300 ਰੁਪਏ ਦੇ ਵਿੱਚ ਤੁਸੀਂ ਦੋ ਪੀਸ ਬਾਏ ਕਰ ਸਕਦੇ ਹੈਗੇ ਹੋ ਜੀ। ਪਹਿਲਾ ਜੋ ਕਲਰ ਹੋਏਗਾ ਜੀ, ਪਿੰਕ ਕਲਰ ਹੋਏਗਾ, ਸਭ ਦਾ ਫੇਵਰੇਟ ਕਲਰ ਹੈ ਜੀ। ਜਿੰਨਾ ਵੀ ਭੈਣਾਂ ਕੋਲੇ ਵਾਈਟ ਜਾਂ ਆਫ ਵਾਈਟ ਹੈ ਜਿਹੜੀ ਬਾਟਮ ਹੁੰਦੀ ਹੀ ਹੈਗੀ ਹੈ ਤਕਰੀਬਨ, ਇਹਨਾਂ ਦੇ ਨਾਲ ਜਿਹੜੀ ਆਪਾਂ ਬਾਟਮ ਹੈਗੀ ਉਹ ਕਰੇਪ ਦੀ ਵੀ, ਖਾਦੀ ਸਿਲਕ ਦੀ ਵੀ, ਸਿਲਕ ਦੀ ਵੀ, ਕੋਈ ਵੀ ਬਾਟਮ ਹੈ ਜਿਹੜੀ ਇਹਨਾਂ ਦੇ ਨਾਲ ਆਪਾਂ ਲਗਾ ਸਕਦੇ ਹੈਗੇ। ਜੇਕਰ ਤੁਸੀਂ ਚਾਹੋ ਤਾਂ ਅਸੀਂ ਤੁਹਾਨੂੰ ਜਿਹੜੀ ਹੈਗੀ ਆ ਉਹ ਸਿਲਕ ਦੀ ਜਾਂ ਫਿਰ ਖਾਦੀ ਦੀ ਕੋਈ ਵੀ ਬਾਟਮ ਹੈ ਜਿਹੜੀ ਉਹ ਮੈਚ ਕਰਕੇ ਇਸ ਦੇ ਨਾਲ ਦੇ ਸਕਦੇ ਹੈਗੇ ਆ ਜੀ। ਪ੍ਰਾਈਸ ਹੋਏਗਾ ਇੱਕ ਪੀਸ ਦਾ 150 ਰੁਪਏ, ਸ਼ਿਪਿੰਗ ਐਕਸਟਰਾ ਹੋਏਗੀ। ਜੇਕਰ ਦੋ ਪੀਸ ਬਾਈ ਕਰਨੇ ਆ, ਤੁਸੀਂ ਪੂਰਾ ਸੂਟ ਬਣਾਉਣਾ, ਵਿੱਚੇ ਹੀ ਦੁਪੱਟਾ ਐਡਜਸਟ ਕਰਨਾ ਹੈਗਾ, ਤਾਂ ਤੁਹਾਨੂੰ 300 ਰੁਪਏ ਦਾ ਜਿਹੜਾ ਇਹ ਸੂਟ ਆ ਉਹ ਮਿਲ ਜਾਏਗਾ ਜੀ। ਹੈਂਡ ਵਰਕ ਕਰਾਓ, ਥ੍ਰੈਡ ਕਰਾਓ, ਜੋ ਮਰਜ਼ੀ ਕਰਾਓ, ਸਟੱਫ ਹੋਏਗਾ A1 ਜੀ, A1 stuff ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਗ੍ਰੇ ਕਲਰ। ਗ੍ਰੇ ਕਲਰ ਦੇ ਵਿੱਚ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ। ਗ੍ਰੇ ਕਲਰ ਦੇ ਵਿੱਚ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ, ਦੋ ਪੀਸ ਮਿਲਣਗੇ ਜੀ ਤੁਹਾਨੂੰ। ਇਹ ਜਿਹੜਾ ਇੱਕ ਕੱਟ ਹੋਏਗੀ 3.5, 3.25 ਤੋਂ 3.5 ਮੀਟਰ ਦੀ ਹੋਏਗੀ ਔਰ ਦੋ ਪੀਸ ਜਿਹੜੇ ਹੋਣਗੇ ਉਹ ਤੁਹਾਨੂੰ 7 ਮੀਟਰ ਦੇ ਨੀਅਰ ਅਬਾਊਟ ਸਟੱਫ ਮਿਲ ਜਾਏਗਾ। ਸਾਟਨ orgenja ਦਾ ਤੁਸੀਂ ਦੁਪੱਟਾ ਵੀ ਰੈਡੀ ਕਰ ਸਕਦੇ ਹੋ। ਜੇਕਰ ਤੁਹਾਨੂੰ ਲੱਗ ਰਿਹਾ ਤਾਂ ਤੁਸੀਂ ਬਾਟਮ ਸਿਲਕ, ਖਾਦੀ, ਕਰੇਪ ਕਿਸੇ ਵੀ ਸਟੱਫ ਦੀ ਜਿਹੜੀ ਹੈਗੀ ਉਹ ਤੁਸੀਂ ਯੂਜ਼ ਕਰ ਸਕਦੇ ਹੋ। ਤੁਹਾਨੂੰ ਦੋ ਪੀਸ ਆ ਜਿਹੜੇ ਉਹ ਸੇਮ ਮਿਲ ਜਾਣਗੇ ਸਿਰਫ 300 ਰੁਪਏ ਦੇ ਵਿੱਚ ਜੀ। 300 ਰੁਪਏ ਦੇ ਵਿੱਚ ਤੁਹਾਨੂੰ ਦੋ ਪੀਸ ਮਿਲ ਜਾਣਗੇ, ਸ਼ਿਪਿੰਗ ਹੈ ਜੋ ਐਕਸਟਰਾ ਹੋਏਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਨੈਕਸਟ ਵੀ ਤੁਹਾਨੂੰ ਗ੍ਰੇ ਕਲਰ ਮਿਲੇਗਾ। ਦੋ ਪੀਸ ਸੇਮ ਹੋਣਗੇ ਜੀ, ਸਾਰੇ ਜਿਹੜੇ ਹੋਣਗੇ ਗ੍ਰੇ ਹੀ, ਬਟ ਇਹਨਾਂ ਦੇ ਵਿੱਚ ਲਿਟਲ ਬਿਟ ਹੈਗਾ ਜਿਹੜਾ ਉਹ ਸਾਰੇ ਪੀਸਸ ਦੇ ਵਿੱਚ ਲਿਟਲ ਬਿਟ ਹੈ ਜੋ ਡਿਫਰੈਂਸ ਰਹੇਗਾ ਜੀ। ਜਿਹੜੀਆਂ ਭੈਣਾਂ ਸੇਮ ਪਾਉਣ ਦੀਆਂ ਸ਼ੌਕੀਨ ਹੈਗੀਆਂ ਵੀ ਸੇਮ ਪੀਸ ਅਸੀਂ ਪਾਉਣੇ ਆ, ਪਾਉਣ ਦੀਆਂ ਸ਼ੌਕੀਨ ਨੇ, ਤਾਂ ਉਹ ਜਿਹੜੀਆਂ ਹੈਗੀਆਂ ਨੇ ਉਹ ਮਤਲਬ ਇਹ ਸਾਰੇ ਪੀਸ ਬਾਈ ਕਰਕੇ ਦੁਪੱਟਾ ਔਰ ਸ਼ਰਟ ਰੈਡੀ ਕਰ ਸਕਦੀਆਂ ਹੈਗੀਆਂ ਨੇ। ਜਿਹੜੀਆਂ ਭੈਣਾਂ ਸੇਮ ਸੂਟ ਬਣਾਉਣਾ ਚਾਹੁੰਦੀਆਂ ਨੇ, ਉਹ ਪੂਰਾ ਸੂਟ ਵੀ ਬਣਾ ਸਕਦੀਆਂ ਨੇ ਜੀ। ਇਹਨਾਂ ਦੇ ਉੱਪਰ ਹੈਂਡ ਥ੍ਰੈਡ, ਆਰੀ ਵਰਕ ਜੋ ਮਰਜ਼ੀ ਕਰਾਓ, ਬਹੁਤ ਸੋਹਣਾ ਵਰਕ ਰੈਡੀ ਹੋਏਗਾ ਜੀ। ਅਸੀਂ ਵੀ ਜਿਹੜੇ ਸੂਟ ਆ ਉਹ ਰੈਡੀ ਕਰਵਾ ਰਹੇ ਹੈਗੇ ਆ ਜੀ। ਤੁਹਾਨੂੰ ਅਸੀਂ ਜਿਹੜੇ ਹੈਗੇ ਆ ਨੈਕਸਟ ਵੀਡੀਓਜ਼ ਦੇ ਵਿੱਚ ਦਿਖਾਵਾਂਗੇ ਜੀ। ਇਹ ਵਾਲਾ ਪੀਸ ਵੀ ਹੋਏਗਾ ਜੀ ਜੋ ਗ੍ਰੇ ਹੋਏਗਾ। ਇਸ ਦੇ ਵਿੱਚ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ। ਸਿਰਫ 300 ਰੁਪਏ ਦੇ ਵਿੱਚ ਤੁਹਾਡਾ ਜਿਹੜਾ ਪੂਰਾ ਸੂਟ ਆ ਉਹ ਬਣ ਜਾਏਗਾ ਜੀ। 300 ਰੁਪਏ ਦੇ ਵਿੱਚ ਤਾਂ ਦੁਪੱਟਾ ਵੀ ਰੈਡੀ ਨਹੀਂ ਹੁੰਦਾ ਹੈਗਾ। ਨੈਕਸਟ ਜੋ ਤੁਹਾਨੂੰ ਮਿਲੇਗਾ, ਇਹ ਵੀ ਗ੍ਰੇ ਕਲਰ ਹੋਏਗਾ। ਇਸ ਦੇ ਵਿੱਚ ਵੀ ਤੁਹਾਨੂੰ ਦੋ ਸੇਮ ਪੀਸ ਮਿਲ ਜਾਣਗੇ ਜੀ। ਦੋ ਸੇਮ ਪੀਸ ਤੁਹਾਨੂੰ ਨੈਕਸਟ ਗ੍ਰੇ ਦੇ ਵਿੱਚ ਵੀ ਮਿਲ ਜਾਣਗੇ। ਜਿਹੜੀਆਂ ਭੈਣਾਂ ਗ੍ਰੇ ਪਾਉਣਾ ਚਾਹੁੰਦੀਆਂ ਨੇ ਤਾਂ ਤੁਹਾਨੂੰ 8 ਪੀਸ ਮਿਲ ਜਾਣਗੇ ਜੀ। ਇਸ ਦੇ ਵਿੱਚ 8 ਪੀਸ ਤੁਹਾਨੂੰ ਸਾਟਨ orgenja ਦੇ ਵਿੱਚ ਤੁਹਾਨੂੰ ਸੇਮ ਜਿਹੜੇ 8 ਪੀਸ ਮਿਲ ਜਾਣਗੇ ਜੀ। ਨੈਕਸਟ ਵੀ ਚੈੱਕ ਕਰੋ, ਤੁਹਾਨੂੰ ਦੋ ਸੇਮ ਆ ਜਿਹੜੇ ਉਹ ਗ੍ਰੇ ਪੀਸ ਮਿਲ ਜਾਣਗੇ ਜੀ। ਨੈਕਸਟ ਹੋਏਗਾ ਜੀ, ਤੁਹਾਨੂੰ ਲਾਈਟ ਪਿੰਕ ਕਲਰ ਦਾ ਸਾਟਨ orgenja ਦਾ ਸਟੱਫ ਮਿਲੇਗਾ। ਜੇਕਰ ਤੁਸੀਂ ਗ੍ਰੇ ਦੇ ਨਾਲ ਇਹਦਾ ਕੰਟਰਾਸਟ ਕਰਨਾ ਚਾਹੁੰਦੇ ਤਾਂ ਗ੍ਰੇ ਨਾਲ ਵੀ ਕਰ ਸਕਦੇ ਹੋ। ਨੈਕਸਟ ਜੋ ਤੁਹਾਨੂੰ ਮਿਲੇਗਾ ਸਕਿਨ ਕਲਰ। ਜੇਕਰ ਸਕਿਨ ਨਾਲ ਇਹਦਾ ਕੰਟਰਾਸਟ ਪਿੰਕ ਦਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਤਰੀਕੇ ਨਾਲ ਪਿੰਕ ਦੇ ਨਾਲ ਵੀ ਜਿਹੜਾ ਇਹਦਾ ਕੰਟਰਾਸਟ ਆ ਉਹ ਕਰ ਸਕਦੇ ਹੈਗੇ ਹੋ ਜੀ। 300 ਰੁਪਏ ਦਾ ਪੂਰਾ ਸੂਟ ਹੋਏਗਾ, 7 ਮੀਟਰ ਦੇ ਨੀਅਰ ਅਬਾਊਟ ਸਟੱਫ ਹੋਏਗਾ, 300 ਰੁਪਏ ਦੇ ਵਿੱਚ ਹੋਏਗਾ ਜੀ। ਸਟੱਫ ਹੋਏਗਾ A1, ਕੋਈ ਕੰਪਲੇਂਟ ਨਹੀਂ ਹੋਏਗੀ ਜੀ। ਨੈਕਸਟ ਜੋ ਹੋਏਗਾ ਜੀ, ਲਾਈਟ ਪਿੰਕ ਕਲਰ ਹੋਏਗਾ, 3.5 ਮੀਟਰ ਦੀ ਕੱਟ ਹੋਈ। ਇਕੱਲੀ ਸ਼ਰਟ ਦਾ ਬਾਈ ਕਰਨਾ ਚਾਹੁੰਦੇ, ਇਕੱਲੀ ਸ਼ਰਟ ਦਾ ਵੀ ਕਰ ਸਕਦੇ, ਜੇ ਪੂਰੇ ਸੂਟ ਦਾ ਕਰਨਾ ਚਾਹੁੰਦੇ ਤਾਂ ਪੂਰੇ ਸੂਟ ਦਾ ਵੀ ਕਰ ਸਕਦੇ ਹੈਗੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲਾਈਟ ਜਿਹਾ ਸਕਿਨ ਕਲਰ ਹੋਏਗਾ। ਇਸ ਦੇ ਵਿੱਚ ਵੀ ਤੁਹਾਨੂੰ ਦੋ ਸੇਮ ਪੀਸ ਆ ਜਿਹੜੇ ਉਹ ਮਿਲ ਜਾਣਗੇ ਜੀ। ਤੁਸੀਂ ਸ਼ਾਈਨਿੰਗ ਚੈੱਕ ਕਰ ਸਕਦੇ ਹੋ ਜੀ ਸਟੱਫ ਦੇ ਵਿੱਚ ਕਿੰਨੀ ਹੈ, ਤੇ ਸਟੱਫ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਜੀ। ਅਸੀਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ ਹਾਂ ਜੀ। ਆ ਲਓ, ਚੈੱਕ ਕਰੋ ਜੀ, ਸਟੱਫ ਕਿੰਨਾ ਸੋਹਣਾ ਹੈਗਾ ਜੀ। ਬਹੁਤ ਸੋਹਣਾ ਸਟੱਫ ਹੈਗਾ ਜੀ, ਬਹੁਤ ਸੋਹਣਾ। ਇਸ ਦੇ ਉੱਪਰ ਹੈਂਡ ਥ੍ਰੈਡ, ਆਰੀ ਜੋ ਮਰਜ਼ੀ ਕਰਵਾ ਸਕਦੇ ਹੋ। ਪ੍ਰਾਈਸ ਹੋਏਗਾ 300 ਰੁਪਏ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਜਿਹਾ ਜਿਹੜਾ ਹੈਗਾ ਇਹ ਗਾਜਰੀ ਟੋਨ ਦਾ ਹੋਏਗਾ ਜੀ। ਕਲਰ ਹੋਏਗਾ ਗਾਜਰੀ ਟੋਨ ਦਾ ਜੀ। ਤੇ ਇਸ ਤੋਂ ਨੈਕਸਟ ਜਿਹੜਾ ਹੈਗਾ, ਤੁਸੀਂ ਸਕਿਨ ਦੇ ਨਾਲ ਜਿਹੜਾ ਇਹਦਾ ਕੰਟਰਾਸਟ ਕਰਕੇ ਬਹੁਤ ਸੋਹਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ ਜੀ। ਸਕਿਨ ਦੇ ਨਾਲ ਕੰਟਰਾਸਟ ਕਰਕੇ ਬਹੁਤ ਪਿਆਰਾ ਸੂਟ ਆ ਜਿਹੜਾ ਤੁਹਾਡਾ ਰੈਡੀ ਹੋ ਜਾਏਗਾ। ਜੇਕਰ ਤੁਸੀਂ ਵਰਕ ਸਾਡੇ ਤੋਂ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਤੋਂ ਵੀ ਕਰਵਾ ਸਕਦੇ ਹੋ। ਜੇਕਰ ਤੁਸੀਂ ਆਪਣੇ ਕਾਰੀਗਰ ਤੋਂ, ਜਿਹੜਾ ਲੋਕਲ ਤੁਹਾਡੇ ਹੈਗਾ, ਤੁਸੀਂ ਉੱਥੋਂ ਵੀ ਕਰਵਾ ਸਕਦੇ ਹੈਗੇ ਹੋ ਜੀ। ਨੈਕਸਟ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ। ਲਾਈਟ ਸਕਿਨ ਕਲਰ ਦੇ ਤੁਹਾਨੂੰ ਦੋ ਪੀਸ ਮਿਲ ਜਾਣਗੇ, ਔਰ ਤੁਸੀਂ ਮਹਿਰੂਨ ਦੇ ਨਾਲ ਵੀ ਜਿਹੜਾ ਇਹਦਾ ਕੰਟਰਾਸਟ ਆ ਸਕਿਨ ਦਾ ਕਰ ਸਕਦੇ ਹੋ ਜੀ। ਤੁਹਾਨੂੰ ਇੱਕ ਮਹਿਰੂਨ ਪੀਸ ਹੈ ਜਿਹੜਾ ਉਹ ਮਿਲ ਜਾਏਗਾ। ਆਲਮੋਸਟ ਸਾਰੀਆਂ ਭੈਣਾਂ ਦਾ ਇਹ ਫੇਵਰੇਟ ਕਲਰ ਰਿਹਾ ਜੀ, ਮਹਿਰੂਨ ਕਲਰ ਜੀ। ਇਸ ਦੇ ਵਿੱਚ ਵੀ ਤੁਹਾਨੂੰ ਜਿਹੜਾ ਹੈਗਾ ਉਹ ਮੈਚਿੰਗ ਸੂਟ ਆ ਮਹਿਰੂਨ ਵੀ ਮਿਲ ਜਾਏਗਾ। ਜੇਕਰ ਤੁਸੀਂ ਸਕਿਨ ਹੀ ਆਲ ਓਵਰ ਬਣਾਉਣਾ ਚਾਹੁੰਦੇ ਹੋ ਤਾਂ ਇਦਾਂ ਵੀ ਇਹ ਬਣਾ ਸਕਦੇ ਹੋ ਜੀ। ਮਹਿਰੂਨ ਦੇ ਨਾਲ ਵੀ ਕੰਟਰਾਸਟ ਕਰਕੇ ਤੁਸੀਂ ਬਣਾ ਸਕਦੇ ਹੋ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ ਇਸ ਦੇ ਵਿੱਚ ਲੈਮਨ ਕਲਰ। ਲੈਮਨ ਦਾ ਵੀ ਤੁਸੀਂ ਮਹਿਰੂਨ ਦੇ ਨਾਲ ਜਿਹੜਾ ਹੈਗਾ ਉਹ ਕੰਟਰਾਸਟ ਕਰ ਸਕਦੇ ਹੋ। ਔਰ ਨੈਕਸਟ ਜੋ ਤੁਹਾਨੂੰ ਮਿਲੇਗਾ, ਕਾਫੀ ਬਰਾਊਨ ਕਲਰ ਹੋਏਗਾ। ਉਸ ਦਾ ਵੀ ਤੁਸੀਂ ਜਿਹੜਾ ਕੰਟਰਾਸਟ ਆ ਉਹ ਲੈਮਨ ਦੇ ਨਾਲ ਕਰ ਸਕਦੇ ਹੋ। ਬਹੁਤ ਪਿਆਰਾ ਕੰਟਰਾਸਟ ਬਣ ਰਿਹਾ ਜੀ ਇਹਨਾਂ ਦਾ। ਜੇਕਰ ਤੁਸੀਂ ਸਕਿਨ ਦੇ ਨਾਲ ਕੰਟਰਾਸਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਕਿਨ ਦੇ ਨਾਲ ਵੀ ਕੰਟਰਾਸਟ ਆ ਜਿਹੜਾ ਉਹ ਕਰ ਸਕਦੇ ਹੋ ਜੀ। ਅਸੀਂ ਤੁਹਾਨੂੰ ਪੂਰਾ ਰੱਖ ਕੇ ਦਿਖਾਵਾਂਗੇ ਜੀ, ਚੈੱਕ ਕਰੋ।
ਇਸ ਤਰੀਕੇ ਦੇ ਨਾਲ ਤੁਸੀਂ ਸਕਿਨ ਦੇ ਨਾਲ ਬਰਾਊਨ ਦਾ ਕੰਟਰਾਸਟ ਕਰੋਗੇ ਤਾਂ ਬਹੁਤ ਹੀ ਪਿਆਰਾ ਜਿਹੜਾ ਤੁਹਾਡਾ ਸੂਟ ਆ ਉਹ ਰੈਡੀ ਹੋਏਗਾ ਜੀ। ਬਹੁਤ ਹੀ ਪਿਆਰਾ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਜੀ। ਤੁਸੀਂ ਕੰਟਰਾਸਟ ਦੁਪੱਟਾ ਵੀ ਯੂਜ਼ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਡਾਰਕ ਲਵੈਂਡਰ ਕਲਰ ਜੀ। ਸਕਿਨ ਪੀਸ ਆਪਣੇ ਕੋਲੋਂ ਤੁਹਾਨੂੰ ਕਾਫੀ ਜ਼ਿਆਦਾ ਮਿਲ ਜਾਣਗੇ, ਉਹ ਤੁਸੀਂ ਇਦਾਂ ਜਿਹੜੇ ਹੈਗੇ ਉਹ ਮੈਚਿੰਗ ਕਰਕੇ ਪੂਰਾ ਸੂਟ ਆ ਰੈਡੀ ਕਰ ਸਕਦੇ ਹੋ ਜੀ। ਸਾਟਨ orgenja ਦਾ ਸਟੱਫ ਹੋਏਗਾ ਜੀ, ਬਹੁਤ ਹੀ ਜ਼ਿਆਦਾ ਲਾਈਟ weight ਔਰ ਸੌਫਟ ਹੈ ਜੀ। ਜੇਕਰ ਤੁਸੀਂ ਦੁਪੱਟਾ ਵੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਦੁਪੱਟਾ ਵੀ ਬਣਾ ਸਕਦੇ ਹੋ ਜੀ। ਇਕੱਲਾ ਦੁਪੱਟਾ ਹੀ ਯੂਜ਼ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਦੁਪੱਟਾ ਵੀ ਕਰ ਸਕਦੇ ਹੋ। 150 ਰੁਪਏ ਦਾ ਸਿਰਫ ਇੱਕ ਪੀਸ ਜਿਹੜਾ ਤੁਹਾਨੂੰ ਮਿਲੇਗਾ। 150 ਰੁਪਏ ਦੇ ਵਿੱਚ 3.5 ਮੀਟਰ ਦੇ ਨੀਅਰ ਅਬਾਊਟ ਜਿਹੜਾ ਸਟੱਫ ਉਹ ਤੁਹਾਨੂੰ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲਾਈਟ ਲੈਮਨ ਕਲਰ ਹੋਏਗਾ ਜੀ। ਲਾਈਟ ਲੈਮਨ ਕਲਰ ਹੋਏਗਾ। ਜੇਕਰ ਤੁਸੀਂ ਇਸ ਦਾ ਕੰਟਰਾਸਟ ਕਰਨਾ ਚਾਹੁੰਦੇ ਹੋ ਤਾਂ ਇਸ ਤਰੀਕੇ ਨਾਲ ਤੁਸੀਂ ਕੰਟਰਾਸਟ ਕਰਕੇ ਵੀ ਲੈ ਸਕਦੇ ਹੋ ਜੀ। ਗਾਜਰੀ ਕਲਰ ਦੇ ਨਾਲ ਲੈਮਨ ਦਾ ਕੰਟਰਾਸਟ ਕਰਕੇ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਗ੍ਰੀਨ ਕਲਰ ਹੋਏਗਾ ਜੀ। ਇਸ ਦੀ ਜਿਹੜੀ ਮੈਚਿੰਗ ਹੋਏਗੀ ਜੀ, ਉਹ ਵੀ ਤੁਸੀਂ ਹੈਗੀ ਹੈ ਜਿਹੜੀ ਲੈਮਨ ਕਲਰ ਨਾਲ ਕਰਕੇ ਲੈ ਸਕਦੇ ਹੋ ਜੀ। ਬਹੁਤ ਪਿਆਰਾ ਜਿਹੜਾ ਇਹਨਾਂ ਦਾ ਕੰਟਰਾਸਟ ਰੈਡੀ ਹੁੰਦਾ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਗਾਜਰੀ ਟੋਨ ਦਾ ਪੀਸ ਮਿਲੇਗਾ ਜੀ। ਇਹਦਾ ਤੁਸੀਂ ਕੰਟਰਾਸਟ ਕਰਕੇ ਕਿਸੇ ਨਾਲ ਵੀ ਜਿਹੜਾ ਹੈਗਾ ਉਹ ਬਾਈ ਕਰ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਪਿਆਰਾ ਸਟੱਫ ਹੈਗਾ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲਣਗੇ ਜੀ, ਉਹ ਹੋਣਗੇ ਕਰੱਸ਼ ਦੇ। ਕਰੱਸ਼ ਫੈਬਰਿਕ ਵੀ ਬਹੁਤ ਹੀ ਪਿਆਰਾ ਫੈਬਰਿਕ ਹੈਗਾ ਜੀ। ਬਹੁਤ ਭੈਣਾਂ ਨੇ ਇਹ ਜਿਹੜੇ ਸੂਟ ਆ ਰੈਡੀ ਕਰਵਾਇਆ, ਲਾਸਟ ਈਅਰ ਵੀ ਸੇਲ ਕੀਤਾ ਜੀ। ਸਕਿਨ ਕਲਰ ਹੋਏਗਾ ਜੀ, ਸਕਿਨ ਕਲਰ ਹੈਗਾ ਜੀ ਇਹ ਵਾਲਾ, ਬਹੁਤ ਹੀ ਪਿਆਰਾ ਜੀ। ਕੱਟ ਹੋਏਗੀ 3.25 ਤੋਂ 3.5 ਮੀਟਰ ਦੀ ਕੱਟ ਹੋਏਗੀ। ਤੁਹਾਨੂੰ ਦੋ ਸੇਮ ਪੀਸ ਮਿਲ ਜਾਣਗੇ ਜੀ ਇਸ ਦੇ ਵਿੱਚ। ਇਹ ਵਾਲੇ ਜਿਹੜੇ ਪੀਸ ਰਹਿਣ ਵਾਲੇ ਆ, ਇਹਨਾਂ ਦਾ ਜਿਹੜਾ ਪ੍ਰਾਈਸ ਹੈਗਾ ਉਹ ਵੀ ਹੈਗਾ ਜਿਹੜਾ ਤੁਹਾਨੂੰ ਮਿਲੇਗਾ ਜੀ 150 ਰੁਪਇਆ ਪਰ ਪੀਸ ਜੀ। 3 ਮੀਟਰ ਜਿਹੜਾ ਹੈਗਾ ਆ, ਸੌਰੀ, ਦੋ ਪੀਸ ਹੈਗੇ ਜਿਹੜੇ ਤੁਹਾਨੂੰ 300 ਰੁਪਏ ਦੇ ਵਿੱਚ ਮਿਲ ਜਾਣਗੇ ਜੀ। ਦੋ ਪੀਸ ਹੈਗੇ ਜਿਹੜੇ ਤੁਹਾਨੂੰ ਸਿਰਫ 300 ਰੁਪਏ ਦੇ ਵਿੱਚ ਮਿਲ ਜਾਣਗੇ ਜੀ। 300 ਰੁਪਏ ਦੇ ਵਿੱਚ ਤੁਸੀਂ ਡਾਰਕ ਮਹਿਰੂਨ ਕਲਰ ਦਾ ਵਰਕ ਕਰਵਾ ਕੇ ਇਸ ਦੇ ਉੱਪਰ ਬਹੁਤ ਸੋਹਣਾ ਜਿਹੜਾ ਕੰਟਰਾਸਟ ਦੁਪੱਟਾ ਲੈ ਕੇ ਬਹੁਤ ਸੋਹਣਾ ਤੁਸੀਂ ਸੂਟ ਆ ਜਿਹੜਾ ਆਪਣਾ ਰੈਡੀ ਕਰ ਸਕਦੇ ਹੋ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਇਹ ਸੂਟ ਅਸੀਂ ਰੈਡੀ ਕੀਤੇ ਹੋਏ ਆ ਜੀ। ਇਹ ਜਸਟ ਤਿੱਲੇ ਦੇ ਨਾਲ ਵਰਕ ਕਰਕੇ ਬਹੁਤ ਸੋਹਣੇ ਜਿਹੜੇ ਪੀਸ ਆ ਇਹ ਰੈਡੀ ਹੁੰਦੇ ਹੈਗੇ ਆ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਬਰਬਰੀ ਸਿਮਰ ਦਾ ਪੀਸ ਹੋਏਗਾ ਜੀ। ਬਰਬਰੀ ਸਿਮਰ ਦਾ ਪੀਸ ਹੋਏਗਾ ਜੀ। ਬਹੁਤ ਹੀ ਪਿਆਰਾ ਸਟੱਫ ਹੈਗਾ ਜੀ, ਤੁਸੀਂ ਚੈੱਕ ਕਰੋ। ਸਟੱਫ ਹੋਏਗਾ ਜੀ A1 jute Barbari ਹੈਗਾ ਜੀ ਸਟੱਫ, ਚੈੱਕ ਕਰੋ। ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ ਜੀ। ਤੁਸੀਂ ਇਸ ਦੀ ਜਿਹੜੀ ਮੈਚਿੰਗ ਹੈਗੀ ਆ ਉਹ ਸਕਿਨ ਦੇ ਨਾਲ ਕਰਕੇ ਆ, ਬੋਟਲ ਗ੍ਰੀਨ ਕਲਰ ਹੋਏਗਾ ਜੀ। ਇਸ ਤਰੀਕੇ ਨਾਲ ਆਪਣਾ ਸੂਟ ਰੈਡੀ ਕਰ ਸਕਦੇ ਆ। ਇਹ ਜਿਹੜਾ ਪੀਸ ਹੈਗਾ ਜੀ ਬਰਬਰੀ ਜੂਟ ਬਰਬਰੀ ਸਿਮਰ ਦਾ, ਇਹ ਵੀ ਅਸੀਂ ਸਿਰਫ ਤੁਹਾਨੂੰ 150 ਰੁਪਏ ਦੇ ਵਿੱਚ ਪੀਸ ਦੇਵਾਂਗੇ ਜੀ। 150 ਰੁਪਏ ਦੇ ਵਿੱਚ ਤਾਂ ਜੇਕਰ ਤੁਸੀਂ ਆਪਣਾ ਦੁਪੱਟਾ ਵੀ ਰੈਡੀ ਕਰਨਾ ਚਾਹੋਗੇ ਤਾਂ ਵੀ ਕਰ ਸਕਦੇ ਹੋ ਜੀ। ਤੁਸੀਂ ਸਕਿਨ ਦੇ ਨਾਲ ਜਿਹੜੀ ਇਹਨਾਂ ਦੀ ਮੈਚਿੰਗ ਕਰਕੇ ਆ ਜੀ ਉਹ ਲੈ ਸਕਦੇ ਹੋ ਜੀ। ਸਕਿਨ ਦੇ ਨਾਲ ਮੈਚਿੰਗ ਕਰਕੇ ਤੁਸੀਂ ਲੈ ਸਕਦੇ ਹੋ ਜੀ। ਬਹੁਤ ਪਿਆਰਾ ਜਿਹੜਾ ਤੁਹਾਡਾ ਸ਼ੇਡ, ਸੌਰੀ, ਕਲਰ ਕੰਟਰਾਸਟ ਆ ਜਿਹੜਾ ਬਹੁਤ ਹੀ ਪਿਆਰਾ ਜਿਹੜਾ ਉਹ ਰੈਡੀ ਹੋਏਗਾ ਜੀ।
ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਹ ਹੈਗਾ ਨਿਓਨ ਮਹਿੰਦੀ ਕਲਰ ਜੀ। ਨਿਓਨ ਮਹਿੰਦੀ ਕਲਰ ਹੋਏਗਾ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਜੀ। ਬਟ ਇਹ ਵੀਡੀਓ ਦੇ ਵਿੱਚ ਕਲਰ ਹੋਰ ਹੀ ਲੱਗ ਰਿਹਾ ਹੈਗਾ, ਬਟ ਇਹ ਨਿਓਨ ਮਹਿੰਦੀ ਸ਼ੇਡ ਹੈ ਜੀ। ਤੇ ਇਹਦਾ ਸਕਿਨ ਦੇ ਨਾਲ ਜਿਹੜਾ ਕੰਟਰਾਸਟ ਹੈਗਾ, ਉਹ ਬਹੁਤ ਹੀ ਪਿਆਰਾ ਬਣ ਰਿਹਾ ਜੀ। ਬਹੁਤ ਹੀ ਪਿਆਰਾ ਜਿਹੜਾ ਇਹ ਸੂਟ ਰੈਡੀ ਹੋ ਕੇ ਲੱਗੇਗਾ ਜੀ। ਪ੍ਰਾਈਸ ਹੋਏਗਾ ਸਿਰਫ 300 ਰੁਪਏ, ਇੱਕ ਪੀਸ ਹੋਏਗਾ ਜਿਹੜਾ 150 ਰੁਪਏ ਦਾ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਹ ਵੀ ਬਹੁਤ ਹੀ ਪਿਆਰਾ ਕਲਰ ਹੈ, ਡਾਰਕ ਵਾਈਨ ਕਲਰ ਹੋਏਗਾ ਜੀ। ਇਸ ਦੇ ਵਿੱਚ ਤੁਹਾਨੂੰ ਇੱਕ ਪੀਸ ਮਿਲੇਗਾ। ਜੇਕਰ ਤੁਸੀਂ ਮੈਚਿੰਗ ਕਰਕੇ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੈਚਿੰਗ ਕਰਕੇ ਵੀ ਲੈ ਸਕਦੇ ਹੈਗੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਰੱਸ਼ ਦੇ ਵਿੱਚ ਬਹੁਤ ਹੀ ਪਿਆਰਾ ਸਟੱਫ ਹੈਗਾ ਜੀ, ਵਾਈਨ ਕਲਰ ਮਿਲੇਗਾ। ਔਰ ਜੋ ਨੈਕਸਟ ਮਿਲੇਗਾ ਜੀ ਤੁਹਾਨੂੰ, ਪਿਸਤਾ ਗ੍ਰੀਨ ਕਲਰ ਮਿਲੇਗਾ ਜੀ। ਦੇਖੋ ਜੀ, ਚੈੱਕ ਕਰੋ, ਇਹਨਾਂ ਦਾ ਕੰਟਰਾਸਟ ਹੈ ਜਿਹੜਾ ਉਹ ਕਿੰਨਾ ਪਿਆਰਾ ਬਣ ਰਿਹਾ ਜੀ। ਸਿਰਫ 300 ਰੁਪਏ ਦੇ ਵਿੱਚ ਜਿਹੜਾ ਤੁਹਾਡਾ ਸੂਟ ਹੈ ਜੀ, ਉਹ ਰੈਡੀ ਹੋ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲਾਈਟ ਗ੍ਰੀਨ ਮਿਲੇਗਾ, ਲਾਈਟ ਪਿਸਤਾ ਜਾਂ ਗ੍ਰੀਨ ਹੋਏਗਾ ਜੀ, ਤੇ ਨਾਲ ਜਿਹੜਾ ਹੈਗਾ ਜੀ ਤੁਹਾਨੂੰ ਇਹ ਲਾਈਟ ਵਾਈਨ ਕਲਰ ਜਿਹੜਾ ਹੈਗਾ ਜੀ, ਉਸ ਦਾ ਕੰਟਰਾਸਟ ਬਣੇਗਾ ਜੀ। ਇਹਨਾਂ ਨਾਲ ਤੁਸੀਂ ਕੰਟਰਾਸਟ ਕਰਕੇ ਜਿਹੜਾ ਹੈਗਾ ਆ ਉਹ ਆਪਣਾ ਪੂਰਾ ਸੂਟ ਬਣਾ ਸਕਦੇ ਹੋ ਜੀ, ਬਹੁਤ ਘੱਟ ਪ੍ਰਾਈਸ ਦੇ ਵਿੱਚ। ਜੋ ਨੈਕਸਟ ਤੁਹਾਨੂੰ ਮਿਲੇਗਾ ਜੀ, ਡਾਰਕ ਗ੍ਰੀਨ ਕਲਰ ਹੋਏਗਾ ਜੀ। ਇਹ ਵੀਡੀਓ ਦੇ ਵਿੱਚ ਹਮੇਸ਼ਾ ਫਰੋਜੀ ਆਉਂਦਾ ਜੀ। ਇਹਨਾਂ ਦੋਨਾਂ ਦਾ ਤੁਸੀਂ ਕੰਟਰਾਸਟ ਕਰਕੇ ਆਪਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੈਗੇ ਹੋ ਜੀ। ਆਪਣਾ ਪੂਰਾ ਸੂਟ ਆ ਜਿਹੜਾ ਤੁਸੀਂ ਰੈਡੀ ਕਰ ਸਕਦੇ ਹੋ ਜੀ। 300 ਰੁਪਏ ਦੇ ਵਿੱਚ ਤੁਹਾਡਾ ਪੂਰਾ ਸੂਟ ਰੈਡੀ ਹੋ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਗ੍ਰੇ ਕਲਰ, ਇਸ ਦਾ ਸਿੰਗਲ ਪੀਸ ਮਿਲੇਗਾ ਜੀ ਤੁਹਾਨੂੰ ਗ੍ਰੇ ਕਲਰ ਦਾ ਜੀ, 150 ਰੁਪਏ ਦੇ ਵਿੱਚ। ਨੈਕਸਟ ਜੋ ਸਟੱਫ ਹੋਏਗਾ ਜੀ, ਚਨੌਨ ਦਾ ਹੋਏਗਾ, ਚਨੌਨ ਸਟੱਫ ਹੋਏਗਾ ਜੀ। ਬਹੁਤ ਹੀ ਪਿਆਰਾ ਸਟੱਫ ਆ, ਥ੍ਰੈਡ ਹੈਂਡ ਜੋ ਮਰਜ਼ੀ ਕਰਾਓ, ਭਾਵੇਂ ਤੁਸੀਂ ਦੁਪੱਟਾ ਵੀ ਬਣਾ ਸਕਦੇ ਹੋ ਜੀ। ਇਹਦਾ ਸਟੱਫ ਹੋਏਗਾ, 3.25 ਤੋਂ 3.5 ਮੀਟਰ ਦੀ ਕੱਟ ਹੋਏਗੀ ਜੀ। ਇੱਕ ਚਨੌਨ ਦੇ ਉੱਪਰ ਤੁਹਾਨੂੰ ਇਹ ਕਲਰ ਮਿਲੇਗਾ ਜੀ, ਗ੍ਰੀਨ ਕਲਰ ਜੀ, ਲਾਈਟ ਗ੍ਰੀਨ ਕਲਰ ਔਰ ਮਹਿਰੂਨ ਕਲਰ, ਦੋਨਾਂ ਦਾ ਜਿਹੜਾ ਕੰਟਰਾਸਟ ਆ ਉਹ ਬਹੁਤ ਹੀ ਪਿਆਰਾ ਬਣ ਰਿਹਾ। ਜਿਹੜੀਆਂ ਭੈਣਾਂ ਇਹਨਾਂ ਨੂੰ ਵੀ ਰੈਡੀ ਕਰਨਾ ਚਾਹੁੰਦੀਆਂ ਨੇਗੀਆਂ, ਮਤਲਬ ਕਿ ਇਹ ਮੈਚਿੰਗ ਕਰਕੇ ਰੈਡੀ ਕਰਨਾ ਚਾਹੁੰਦੇ, ਤੁਸੀਂ ਇਦਾਂ ਵੀ ਰੈਡੀ ਕਰ ਸਕਦੇ ਹੋ। ਇਹਨਾਂ ਦੇ ਉੱਪਰ ਥ੍ਰੈਡ ਵਰਕ ਕਰਾ ਕੇ ਬਹੁਤ ਹੀ ਸੋਹਣਾ ਜਿਹੜਾ ਤੁਹਾਡਾ ਪੀਸ ਆ ਉਹ ਰੈਡੀ ਹੋ ਜਾਣਾ। ਪ੍ਰਾਈਸ ਹੋਏਗਾ ਜੀ ਇਸ ਦਾ ਵੀ ਜਿਹੜਾ ਹੋਏਗਾ 300 ਰੁਪਏ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਡਾਰਕ ਜਿਹੜਾ ਹੈਗਾ ਆ ਉਹ ਮੈਜੈਂਟਾ ਕਲਰ ਹੋਏਗਾ ਜੀ, ਡਾਰਕ ਹੌਟ ਪਿੰਕ ਕਲਰ ਹੋਏਗਾ ਜੀ, ਚਨੌਨ ਦਾ ਸਟੱਫ ਹੋਏਗਾ। 150 ਰੁਪਏ ਦਾ ਪੀਸ ਤੁਹਾਨੂੰ ਇਹ ਵੀ ਮਿਲ ਜਾਏਗਾ ਜੀ, ਸਿਰਫ 150 ਰੁਪਏ ਦਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਹ ਵੀ ਵਿਸਕੋਸ orgenja ਦਾ ਸਟੱਫ ਹੋਏਗਾ ਜੀ। ਲਾਈਟ ਜਿਹਾ ਜਿਹੜਾ ਹੈਗਾ ਉਹ ਪਰਪਲ ਕਲਰ ਹੋਏਗਾ ਜੀ, ਲਾਈਟ ਪਰਪਲ ਕਲਰ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਹ ਹੋਏਗਾ ਸਕਾਈ ਬਲੂ ਕਲਰ ਦਾ, ਜਿਹੜਾ ਕੰਟਰਾਸਟ ਬਣਾ ਕੇ ਤੁਸੀਂ ਆਪਣਾ ਸੂਟ ਰੈਡੀ ਕਰ ਸਕਦੇ ਹੋ ਜੀ। ਵਿਸਕੋਸ orgenja ਦਾ ਸਟੱਫ ਹੋਏਗਾ ਜੀ, ਵਿਸਕੋਸ orgenja ਦਾ। ਇਹਦੇ ਉੱਪਰ ਤੁਸੀਂ ਨੀਡਲ ਕਰਾਓ, ਥ੍ਰੈਡ ਕਰਾਓ, ਹੈਂਡ ਕਰਾਓ, ਜੋ ਵਰਕ ਮਰਜ਼ੀ ਕਰਵਾਓ। ਇਹ ਸਾਰੇ ਪੀਸ ਅਸੀਂ ਅੱਜ ਤੁਹਾਨੂੰ ਆਫਰ ਦੇ ਵਿੱਚ ਦੇ ਰਹੇ ਹਾਂ, ਕਿਉਂਕਿ ਸਿੰਗਲ ਸਿੰਗਲ ਹੋਣ ਕਰਕੇ ਸਟਾਕ ਕਲੀਅਰ ਸੇਲ ਕੱਢ ਰਹੇ ਹਾਂ ਜੀ। 150 ਰੁਪਏ ਦਾ ਤੁਹਾਨੂੰ ਇੱਕ ਪੀਸ ਮਿਲੇਗਾ ਤੇ 300 ਰੁਪਏ ਦੇ ਵਿੱਚ ਤੁਹਾਡਾ ਪੂਰਾ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਜੀ। ਨੈਕਸਟ ਵੀ ਤੁਹਾਨੂੰ ਜਿਹੜਾ ਹੈਗਾ ਉਹ ਡਾਰਕ ਜਿਹਾ ਜਿਹੜਾ ਹੈਗਾ ਆ ਹੌਟ ਪਿੰਕ ਕਲਰ ਦਾ ਕਰੱਸ਼ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਉਹ ਪੀਸ ਮਿਲੇਗਾ ਜੀ। ਨੈਕਸਟ ਜੋ ਮਿਲੇਗਾ ਜੀ ਤੁਹਾਨੂੰ ਜੌਰਜੱਟ ਦਾ ਪੀਸ ਮਿਲੇਗਾ ਜੀ, ਬੋਟਲ ਗ੍ਰੀਨ ਔਰ ਮਸਟਰਡ ਯੈਲੋ, ਦੋਨਾਂ ਦਾ ਕੰਟਰਾਸਟ ਬਹੁਤ ਹੀ ਪਿਆਰਾ ਬਣ ਰਿਹਾ ਜੀ। ਜੌਰਜੱਟ ਦੇ ਪੀਸ ਮਿਲਣਗੇ ਤੁਹਾਨੂੰ ਦੋ। ਇਹਨਾਂ ਦੇ ਉੱਪਰ ਵੀ ਤੁਸੀਂ ਥ੍ਰੈਡ ਜਾਂ ਹੈਂਡ ਜੋ ਵਰਕ ਮਰਜ਼ੀ ਕਰਵਾ ਕੇ ਬਹੁਤ ਸੋਹਣੇ ਜਿਹੜੇ ਪੀਸ ਆ ਉਹ ਤੁਸੀਂ ਤਿਆਰ ਕਰ ਸਕਦੇ ਹੋ। ਸੂਟ ਤੁਹਾਡੇ ਰੈਡੀ ਹੋ ਜਾਣੇ ਆ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਬਨਾਰਸੀ, ਬਨਾਰਸੀ ਜਿਹੜਾ ਹੈਗਾ ਆ ਉਹ ਬਨਾਰਸੀ orgenja ਦਾ ਸਟਾਫ ਹੋਏਗਾ। ਬੂਟੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਇਹ ਵੀ ਤੁਹਾਨੂੰ 150 ਰੁਪਏ ਦਾ ਪੀਸ ਮਿਲੇਗਾ ਜੀ, ਸਿਰਫ 150 ਰੁਪਏ ਦਾ ਪੀਸ ਹੋਏਗਾ ਜੀ। ਪ੍ਰਾਈਸ ਹੈਗਾ ਇਹਦਾ 150 ਰੁਪਏ ਤੇ ਜਿਹੜੇ ਫੈਬਰਿਕ ਹੈਗਾ ਇਹ ਜੀ 3 ਤੋਂ 3.5 ਮੀਟਰ ਦੀ ਕੱਟ ਹੋਏਗੀ। ਪ੍ਰਾਈਸ ਹੋਏਗਾ ਬਹੁਤ ਹੀ ਜ਼ਿਆਦਾ ਘੱਟ ਹੈਗਾ ਜੀ ਇਹਦਾ। ਗ੍ਰੀਨ ਕਲਰ ਹੋਏਗਾ ਜੀ। ਜੋ ਜੌਰਜੱਟ ਹੋਏਗੀ, ਤੁਹਾਨੂੰ ਮੈਚਿੰਗ ਸੂਟ ਮਿਲੇਗਾ ਜੀ। ਮੈਚਿੰਗ ਸੂਟ ਤੁਸੀਂ ਲੈ ਸਕਦੇ ਹੋ ਜੀ। ਪ੍ਰਾਈਸ ਹੋਏਗਾ 300 ਰੁਪਏ ਦੇ ਵਿੱਚ ਤੁਹਾਨੂੰ ਪੂਰਾ ਜੌਰਜੱਟ ਦਾ ਜਿਹੜਾ ਇਹ 7 ਮੀਟਰ ਸਟੱਫ ਮਿਲ ਜਾਣਾ ਜੀ। ਵਿੱਚ ਹੀ ਤੁਸੀਂ ਆਪਦਾ ਦੁਪੱਟਾ ਐਡਜਸਟ ਕਰ ਸਕਦੇ ਹੋ ਸਿਰਫ 300 ਰੁਪਏ ਦੇ ਵਿੱਚ ਜੀ। ਅੱਜ ਵਾਲੀ ਜਿਹੜੀ ਵੀਡੀਓ ਸੀਗੀ, ਉਹ ਆਪਣੀ ਸਟਾਕ ਕਲੀਅਰ ਸੇਲ ਸੀਗੀ। ਜਿਹੜੀਆਂ ਵੀ ਭੈਣਾਂ ਇਹਨਾਂ ਵਿੱਚ ਆਪਣੇ ਲਈ ਸੂਟ ਬਾਈ ਕਰਨਾ ਚਾਹੁੰਦੀਆਂ ਨੇ, ਸਾਡੇ ਦਿੱਤੇ ਹੋਏ WhatsApp number ਪਰ ਮੈਸੇਜ ਕਰਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੀਆਂ ਨੇ, ਮੈਸੇਜ ਕਰਕੇ ਆਪਣੇ ਲਈ ਬੁਕਿੰਗ ਕਰ ਸਕਦੀਆਂ ਹੈਗੀਆਂ ਨੇ। ਅੱਜ ਵਾਲੀ ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।